ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦੇ ਆਪਣੇ ਚੈਨਲ YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਤੁਸੀਂ ਸਾਰੇ ਕਿਵੇਂ ਹੋ? ਉਮੀਦ ਹੈ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਨ ਲੱਗੇ ਆਂ। ਤੇ ਸ਼ਾਮ ਦੇ ਵੱਜ ਗਏ ਹੈ 4:30 ਤੇ ਰਸ਼ਮੀਨ ਅੱਜ ਟਿਊਸ਼ਨ ਨਹੀਂ ਗਿਆ ਕਿਉਂਕਿ ਅੱਜ ਕੋਈ ਵੀ ਵਰਕ ਹੈ ਨਹੀਂ ਸੀਗਾ ਤੇ ਕੱਲ੍ਹ ਨੂੰ ਸੰਡੇ ਹੈ, ਪਰਸੋਂ ਛੁੱਟੀ ਹੈ ਤੇ ਦੋ ਦਿਨ ਹੁਣ ਘਰੇ ਹੀ ਹੈ ਰੈਸਟ ਤੇ। ਤੇ ਹੁਣ ਆਪਾਂ ਕਰਨ ਲੱਗੇ ਹਾਂ ਕੰਮ ਘਰ ਦੇ। ਤੇ ਸ਼ਾਮ ਦਾ ਹੋ ਗਿਆ ਟਾਈਮ, ਚਾਹ ਆਪਾਂ ਪੀ ਲਈ ਤੇ ਰਸੋਈ ਦੇ ਕੰਮ ਹੁਣ ਕਰਨੇ ਹੈਗੇ। ਭਾਂਡੇ ਆਪਾਂ ਧੋ ਲਏ ਸੀਗੇ ਤੇ ਸਬਜ਼ੀ ਬਣਾਉਣੀ ਹੈ, ਸਬਜ਼ੀ ਬਣਾਵਾਂਗੇ ਕੱਦੂ ਦੀ। ਕੱਦੂ ਪਏ ਹੈਗੇ ਆਪਣੇ ਤੇ ਸਬਜ਼ੀ ਹਜੇ ਰੁਕ ਕੇ ਬਣਾਵਾਂਗੇ। ਕੇਰਾਂ ਹੁਣ ਬਣਾ ਕੇ ਪੀਤੀ ਹੈ ਚਾਹ ਤੇ ਕਰਦੇ ਹਾਂ ਕੋਈ ਕੰਮ। ਕੱਪੜੇ ਆਪਾਂ ਧੋ ਲਏ ਸੀਗੇ ਤੇ ਸਾਰੇ ਦੁਪਹਿਰ ਦੇ ਹੀ ਧੋਤੇ ਆ ਤੇ ਕੱਪੜੇ ਸੁੱਕੀ ਜਾਂਦੇ ਆ, ਹਜੇ ਸੁੱਕੇ ਨਹੀਂ। ਰਸ਼ਮੀਨ ਦੀਆਂ ਵਰਦੀਆਂ ਵੀ ਧੋਤੀਆਂ ਸੀਗੀਆਂ। ਤੇ ਹੁਣ ਕਰਦੇ ਆ ਕੋਈ ਕੰਮ, ਸਬਜ਼ੀ ਬਣਾਉਣੇ ਹੈਗੇ। ਉਹ ਜੀ ਰਸ਼ਮੀਨ ਨੇ ਖਾ ਲਏ ਸੀ ਪਕੌੜੇ ਤੇ ਰਸ਼ਮੀਨ ਕਹਿੰਦਾ ਮੈਨੂੰ ਬਣਾ ਕੇ ਦਿਓ। ਟਿਊਸ਼ਨ ਅੱਜ ਗਿਆ ਨਹੀਂ ਰਸ਼ਮੀਨ, ਹਨਾ ਰਸ਼ਮੀਨ? ਹੁਣ ਦੋ ਦਿਨਾਂ ਦੀਆਂ ਛੁੱਟੀਆਂ ਐ, ਮਾਰੋ ਮਸਤੀ। ਰਸ਼ਮੀਨ ਨੇ ਬਣਵਾਏ ਸੀਗੇ ਪਕੌੜੇ, ਸ਼ਾਮ ਦਾ ਟਾਈਮ ਹੈ। ਤੇ ਇੱਧਰ ਆਪਾਂ ਬਣਾ ਲਈ ਸੀਗੀ ਕੱਦੂ ਦੀ ਸਬਜ਼ੀ। ਕੜਾਹੀ ਆਪਣੀ ਉੱਪਰ ਹੀ ਪਈ ਹੈ, ਹਜੇ ਕੜਾਹੀ ਲਾਈ ਨਹੀਂ, ਗਰਮ ਸੀਗੀ। ਕੱਦੂ ਦੀ ਸਬਜ਼ੀ ਬਣਾ ਲਈ ਤੇ ਆਟਾ ਵੀ ਆਪਾਂ ਗੁੰਨ ਲਿਆ ਤੇ ਭਾਂਡੇ ਵੀ ਧੋ ਲਏ ਸੀ। ਆ ਦੋ ਕੀ ਹੈ, ਇਹ ਬੈਠੇ ਆ ਬਾਹਰ। ਤੇ ਕੱਦੂ ਦੀ ਸਬਜ਼ੀ ਬਣਾਈ ਹੈ ਆਪਾਂ ਦੁੱਧ ਪਾ ਕੇ, ਦੁੱਧ ਹਜੇ ਪਾਉਣਾ ਹੈ। ਸਬਜ਼ੀ ਆਪਣੀ ਮਸਾਲਾ ਕੁੱਟ ਕੇ ਸਾਰਾ ਤੇ ਤੜਕਾ ਲਾਤਾ ਸੀਗਾ। ਤੇ ਹੁਣ ਮਸਾਲੇ 'ਚ ਭੁੱਜ ਗਈ, ਜਦੋਂ ਸਾਰੀ ਰਿੱਝ ਗਈ ਤੇ ਉਦੋਂ ਆਪਾਂ ਪਾ ਦਿਆਂਗੇ ਦੁੱਧ। ਦੁੱਧ ਪਾ ਕੇ ਸਬਜ਼ੀ ਸਵਾਦ ਬਣਦੀ ਹੈ ਕੱਦੂ ਦੀ। ਤੋਰੀਆਂ ਕੱਦੂ ਹੋਣ ਤੇ ਦੁੱਧ ਵਾਲੀ ਸਬਜ਼ੀ ਹੈ ਜਿਹੜੀ, ਉਹ ਬਹੁਤ ਟੇਸਟੀ ਲੱਗਦੀ ਹੈ। ਕੀ ਕਰਦਾ ਸੀ ਸ਼ਰਾਰਤੀ ਬੱਚਾ ਹੈ ਓਏ ਸ਼ਰਾਰਤੀ। ਵਾਲ ਕਟਾਏ ਹੁਣ ਤੇਰੇ ਰਸ਼ਮੀਨ ਸੋਹਣੇ ਲੱਗਦੇ ਆ। ਸੋਹਣੇ ਲੱਗਦੇ ਆ ਹਨਾ? ਬਹੁਤ ਸੋਹਣੇ ਲੱਗਦੇ ਮੇਰੇ ਬੇਟੇ ਦੇ। ਜੀ ਸਬਜ਼ੀ ਵੀ ਬਣ ਗਈ ਸੀ ਤੇ ਰੋਟੀ ਵੀ ਆਪਾਂ ਬਣਾ ਲਈ ਤੇ ਟਾਈਮ ਹੋ ਗਿਆ ਹੈਗਾ ਹੁਣ 8 ਦਾ ਤੇ ਟਾਈਮ ਜ਼ਿਆਦਾ ਹੋ ਗਿਆ। ਤੇ ਬਾਹਰ ਹਜੇ ਥੋੜ੍ਹਾ ਥੋੜ੍ਹਾ ਦਿਨ ਖੜ੍ਹਾ ਹੈਗਾ, ਵੈਸੇ ਤਾਂ ਸ਼ਾਮ ਦਾ ਟਾਈਮ ਹੈਗਾ ਤੇ ਦਿਨ ਖੜ੍ਹਾ ਹੈਗਾ।
ਤੇ ਆਹ ਕਾਰ ਵਾਲੇ ਜਿਹੜੇ ਮੇਟ ਸੀਗੇ, ਇਹ ਧੋ ਕੇ ਪਾਤੇ ਸੀਗੇ, ਇਹ ਪਾਟ ਗਏ ਨੇ ਸਾਰੇ ਆਪਣੇ। ਤੇ ਇਹ ਨਵੇਂ ਲਾਉਣੇ ਪੈਣਗੇ। ਫੇਰ ਵੀ ਮੈਂ ਧੋ ਕੇ ਤੇ ਚਲੋ ਚੁਟਕਣੀਆਂ ਲਾਤੀਆਂ ਤੇ ਮੈਂ ਕਿਹਾ ਚਲੋ ਸੁੱਕ ਗਏ ਤਾਂ ਕੀ ਹੈ, ਕੰਮ ਦੇ ਵਿੱਚ ਲਏ ਜਾਣ। ਤੇ ਇਹ ਕਣਕ ਧੋ ਕੇ ਆਪਾਂ ਹੋਰ ਪਾਤੀ ਸੀ ਸੁੱਕਣੀ, ਫਿਰ ਇੱਕਦਮ ਸੁੱਕਦੀ ਨੀ ਗੀ ਤੇ ਕਈ ਦਿਨਾਂ ਲੱਗ ਜਾਂਦੇ ਆ ਸੁੱਕਣ ਵਾਸਤੇ। ਤੇ ਜਦੋਂ ਨੂੰ ਉਹ ਆਟਾ ਖਤਮ ਹੁੰਦਾ ਤੇ ਫਿਰ ਉਦੋਂ ਨੂੰ ਇਹ ਕਣਕ ਹੈ ਜਿਹੜੀ ਇਹ ਸੁੱਕ ਜੂਗੀ। ਤਾਂ ਕਰਕੇ ਕਣਕ ਧੋ ਕੇ ਆਪਾਂ ਪਾਤੀ ਸੁੱਕਣੇ। ਤੇ ਮੌਸਮ ਗਰਮੀ ਜਿਹੀ ਹੋਈ ਪਈ ਹੈਗੀ ਤੇ ਗਰਮੀ ਜਿਹੀ ਹੋ ਗਈ ਹੈਗੀ। ਪਹਿਲਾਂ ਸਵੇਰ ਵੇਲੇ ਤਾਂ ਠੰਡਾ ਸੀਗਾ ਮੌਸਮ ਤੇ ਹੁਣ ਗਰਮੀ ਹੋ ਗਈ ਹੈ। ਕੀ ਕਰੀ ਜਾਂਦੇ ਹੋ?
ਕੁਛ ਨਹੀਂ। ਟੈਸਟ ਪੈਨ।
ਇਹ ਕੋਈ ਹੋਈ ਜਾਂਦਾ ਸੀਗਾ ਜੁਗਾੜ, ਕੁਛ ਕਰਕੇ ਦੇਖੀ ਜਾਂਦੇ ਸੀ, ਹਨਾ। ਰਸ਼ਮੀਨ ਪਿਆ ਦੇਖੀ ਜਾਂਦਾ ਫੋਨ। ਇਹਨੇ ਵਰਕ ਆਪਦਾ ਜਿਹੜਾ ਮਾੜਾ ਮੋਟਾ ਸੀਗਾ ਉਹ ਕਰ ਲਿਆ। ਇਹ ਦੇਖ ਰਿਹਾ ਫੋਨ। ਤੇ ਇਹ ਪਤਾ ਨਹੀਂ ਕੀ ਕਰੀ ਜਾਂਦੇ ਹੈਗੇ ਟੈਸਟ ਪੈਨ ਜਿਹਾ ਲੈ ਕੇ। ਤੇ ਮੰਮੀ ਗਈ ਆ ਉੱਪਰ। ਬਾਹਰ ਦੇਖੋ ਹੁਣ, ਬਾਹਰ ਉਵੇਂ ਬਾਹਲੀ ਜ਼ਿਆਦਾ ਗਰਮੀ ਤਾਂ ਹੈ ਨਹੀਂ ਗੀ, ਹਨਾ?
ਉਮਸ ਜਿਹੀ ਹੋਈ ਪਈ ਆ, ਉਮਸ ਜੀ।
ਉਮਸ ਜਿਹੀ ਹੈਗੀ। ਸਵੇਰ ਵੇਲੇ ਤਾਂ ਮੌਸਮ ਬਹੁਤ ਵਧੀਆ ਸੀਗਾ। ਕਾਰ ਦੇ ਵਿੱਚੋਂ ਤਿੰਨ ਚੂਹੇ ਫੜ ਲਏ, ਹੁਣ ਵੀ ਲਾ ਦੋ ਕੜੱਕਾ।
ਲਾਵਾਂਗੇ ਅੱਜ ਰਾਤ ਨੂੰ ਫਿਰ। ਚੂਹੇ ਨੱਚਦੇ ਫਿਰਦੇ ਰਹੇ ਇਹਦੇ ਵਿੱਚ।
ਇਹ ਸ਼ਾਇਦ ਤੁਸੀਂ ਖੇਤ ਲੈ ਜਾਂਦੇ ਨਾ ਕਾਰ ਤੇ, ਖੇਤੋਂ ਚੜ੍ਹਦੇ, ਆਪਣੇ ਘਰੇ ਤਾਂ ਚੂਹਾ ਹੈ ਘਰੇ ਤਾਂ ਹੈ ਨਹੀਂ ਗੇ ਫਿਰ
ਚੂਹੇ ਹੀ ਹੈ ਨਹੀਂ ਜੀ। ਛੱਡ ਜਾਂਦੇ ਤਾਂ ਆ ਕੇ ਵੜ ਜਾਂਦੇ ਖੜ੍ਹੀ ਚ।
ਆਪਣੇ ਇੱਧਰ ਅੰਦਰ ਤਾਂ ਹੈ ਨਹੀਂ ਗੇ ਚੂਹੇ। ਤੇ ਕਾਰ ਦੇ ਵਿੱਚ ਚੂਹੇ ਦੋ ਤਿੰਨ ਫੜ ਲਏ ਹੈਗੇ ਤੇ ਕੜੱਕਾ ਲਾਉਣੇ ਹੁੰਦੇ ਆ ਰੋਜ਼ ਹੀ। ਤੇ ਅਸੀਂ ਹੁਣ ਰੋਟੀ ਹਜੇ ਠਹਿਰ ਕੇ ਖਾਵਾਂਗੇ 9 ਕੁ ਵਜੇ, 8 ਦਾ ਟਾਈਮ ਹੋਣ ਵਾਲਾ ਹੈਗਾ। ਤੇ ਰੋਟੀ ਠਹਿਰ ਕੇ ਖਾਵਾਂਗੇ, ਬਣਾ ਲਈ ਕਿਉਂਕਿ ਫਿਰ ਨਹੀਂ, ਹਜੇ ਤਾਂ ਅੱਜ ਹੀ ਧੋਤੀ ਹੈ।
ਚੱਲੀ ਨਾ। ਨਹੀਂ, ਧੋਤੀ ਤਾਂ ਅੱਜ ਹੈ, ਊਂ ਉਮਸ ਨਾਲ ਅੱਗੇ ਨਾਲੋਂ ਬਹੁਤ ਫਰਕ
ਉਮਸ ਇਹ ਅੰਦਰ ਜਦੋਂ ਆਪਾਂ ਪੱਖਾ ਛੱਡ ਦਾਂਗੇ ਨਾ ਰਾਤ ਨੂੰ, ਉਦੋਂ ਜਲਦੀ ਸੁੱਕ ਜੂਗੀ। ਇਹ ਤਾਂ ਕਰਕੇ ਧੋਤੀ ਵੀ ਪਹਿਲਾਂ, ਫਿਰ ਕਈ ਦਿਨ ਜਦੋਂ ਆਟਾ ਖਤਮ ਹੋ ਜਾਂਦਾ ਹੈਗਾ ਤੇ ਫਿਰ ਉਦੋਂ ਇੱਕਦਮ ਸੁੱਕਦੀ ਨਹੀਂ ਗੀ। ਹੁਣ ਆਟਾ ਪਿਆ ਆਪਣੇ ਵਾਹਵਾ ਦਿਨਾਂ ਦਾ ਤੇ 5-7 ਦਿਨਾਂ 'ਚ ਵਧੀਆ ਸੁੱਕ ਜੂਗੀ ਇਹ। ਤਾਂ ਧੋਤੀ ਕਣਕ। ਬਸ ਐਂ ਕਰਨ 'ਚ ਮਜ਼ਾ ਆਉਂਦਾ ਹੈ ਨਾ।
ਕਿਉਂ ਆਪ ਮਾੜੀ ਜਿਹੀ ਹਵਾ ਪੈ ਜੂਗੀ ਇਹਨੂੰ ਐਂ।
ਇਹਦੇ 'ਚ ਸਾਰੇ ਹੀ ਹੱਥ ਮਾਰਦੇ ਆ, ਜਿਹੜਾ ਕੋਈ ਆ ਜੇ ਉਹੀ ਹੱਥ ਮਾਰਦਾ ਕਣਕ 'ਚ। ਧੋ ਕੇ ਨਾਲੇ ਆਟਾ ਵੀ ਬਹੁਤ ਵਧੀਆ ਪਿਸਦਾ ਹੈ ਨਾ।
ਹੋਰ ਇਹਦੀ ਕਾਲਸ ਪਤਾ ਕਿੰਨੀ ਨਿਕਲਦੀ ਹੈ।
ਹਾਂ, ਬਹੁਤ ਵਧੀਆ ਆਟਾ ਪਿਸਦਾ
ਕਾਲਾ ਕਾਲਾ ਪਾਣੀ ਨਿਕਲਦਾ।
ਤੇ ਰੋਟੀ ਅਸੀਂ ਤਾਂ ਕਰਕੇ ਜਲਦੀ ਬਣਾ ਲੈਂਦੇ ਹੈਗੇ, ਕਿਉਂਕਿ ਫਿਰ ਹੁਣ ਮੀਂਹ ਜਿਹਾ ਪੈਂਦਾ ਰਹਿੰਦਾ ਨਾ ਮਾੜਾ ਮੋਟਾ, ਤੇ ਭੂੰਡ ਜੇ ਵਾਲੇ ਆਉਂਦੇ ਹੈਗੇ, ਤੇ ਫਿਰ ਉਹ ਭੂੰਡ ਜੇ ਆਉਂਦੇ ਹੈਗੇ, ਉਹਨਾਂ ਦਾ ਕਰਕੇ ਰੋਟੀ ਅਸੀਂ ਜਲਦੀ ਬਣਾ ਲੈਂਦੇ ਹੈਗੇ। ਤੇ ਖਾਣੇ ਤਾਂ ਉਸੇ ਟਾਈਮ ਹੀ ਹੈ ਜਿਹੜੇ ਟਾਈਮ ਖਾਣੀ ਹੁੰਦੀ ਹੈਗੀ। ਤੇ ਰੋਟੀ ਫਿਰ ਭਮੱਕੜ ਜੇ ਆਉਣ ਲੱਗ ਜਾਂਦੇ ਆ, ਫਿਰ ਰੋਟੀ ਦੇ ਵਿੱਚ ਡਿੱਗ ਪੈਂਦੇ ਹੈਗੇ, ਤਾਂ ਕਰਕੇ ਅਸੀਂ ਰੋਟੀ ਜਲਦੀ ਬਣਾ ਲੈਂਦੇ ਹੈਗੇ, ਤੇ ਨਹੀਂ ਤਾਂ ਫਿਰ ਲੇਟ ਹੀ ਬਣਾਉਣੇ ਹੁੰਦੇ ਹੈਗੇ। ਲਓ ਜੀ, ਹੁਣ ਹੋ ਗਿਆ ਸੀ ਰਾਤ ਦਾ ਟਾਈਮ 9:30 ਦਾ, ਤੇ ਬੱਦਲ ਬਹੁਤ ਜ਼ੋਰ ਦੀ ਆ ਗਿਆ ਹੁਣ ਰਾਤ ਨੂੰ ਵੀ, ਤੇ ਲਸ਼ਕੀ ਬਹੁਤ ਜਾਂਦਾ ਹੈਗਾ, ਐਂ ਲੱਗਦਾ ਜਿਵੇਂ ਮੀਂਹ ਆਊਗਾ। ਤੇ ਅਸੀਂ ਕੰਮ ਧੰਦਾ ਸਾਰਾ ਕਰ ਲਿਆ ਸੀਗਾ ਤੇ ਰੋਟੀ ਵੀ ਖਾ ਲਈ ਸੀਗੀ, ਤੇ ਸਾਰਿਆਂ ਨੇ ਰੋਟੀ ਖਾ ਲਈ ਸੀਗੀ, ਕੰਮ ਕਰ ਲਿਆ ਸੀਗਾ, ਭਾਂਡੇ ਵੀ ਆਪਾਂ ਧੋਤੇ ਸੀਗੇ ਸਾਰੇ। ਹਾਂ, ਭੁਜੀਏ ਵਾਲਾ ਪੈਕਟ ਤਾਂ ਮੰਮੀ ਸੰਭਾਲਣ ਵਾਲਾ ਹੈਗਾ, ਕੀੜੀਆਂ ਨਾ ਲੱਗ ਜਾਣ, ਖੁੱਲ ਗਿਆ ਸੀ ਇਹ।
ਬੰਦ ਕਰਿਆ ਤੋਂ ਰੱਖਦੇ ਹਾਂ।
ਤੇ ਮੈਨੂੰ ਅੱਜ ਥੋੜੇ ਜਿਹੇ ਕਮੈਂਟ ਕਰਿਆ ਸੀਗਾ ਮਲਕੀਤ ਸਿੰਘ ਬਾਈ ਜੀ ਨੇ, ਤੇ ਉਹਨਾਂ ਨੇ ਜਗ੍ਹਾ ਪੁੱਛੀ ਸੀ ਵੀ ਕਿਹੜੀ ਜਗ੍ਹਾ ਤੋਂ ਤੁਸੀਂ ਬਲੌਗਿੰਗ ਕਰਦੇ ਹੋ, ਵੀ ਬਿਲੋਂਗ ਕਰਦੇ ਹੋਗੇ। ਤੇ ਅਸੀਂ ਵੀਰੇ ਰਾਜਸਥਾਨ ਸੰਗਰੀਆ ਤੋਂ, ਤੇ ਅਸੀਂ ਸੰਗਰੀਏ ਰਹਿੰਦੇ ਹਾਂ, ਰਾਜਸਥਾਨ ਦੇ ਵਿੱਚ ਹੈ, ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ। ਤੇ ਸਾਡਾ ਘਰ ਹੈ ਜਿਹੜਾ ਉਹ ਬਾਹਰਲੀ ਸਾਈਡ ਹੈਗਾ, ਤੇ ਸਾਡੇ ਨਾਲ ਇੱਧਰ ਖੇਤ ਲੱਗਦੇ ਆ, ਇੱਧਰ ਸ਼ਹਿਰ ਦਾ ਏਰੀਆ ਆ ਜਾਂਦਾ। ਵੈਸੇ ਅਸੀਂ ਸ਼ਹਿਰ 'ਚ ਹੈ, ਤੇ ਉਵੇਂ ਦੇਖਣ ਨੂੰ ਅਸੀਂ ਐਂ ਲੱਗਦਾ ਜਿਵੇਂ ਢਾਣੀ ਦੇ ਵਿੱਚ ਹੁੰਦੇ ਆ ਜਾਂ ਪਿੰਡ ਦੇ ਵਿੱਚ ਹੁੰਦੇ ਹੈਗੇ। ਉਵੇਂ ਸਾਡੀ ਜਿਹੜਾ ਹੈਗਾ ਅਸੀਂ ਸ਼ਹਿਰ 'ਚ ਹੈਗੇ ਰਹਿੰਦੇ, ਸੰਗਰੀਏ ਸ਼ਹਿਰ 'ਚ ਹੈ। ਤੇ ਇੱਕ ਹੋਰ ਕਮੈਂਟ ਆਇਆ ਸੀਗਾ ਪੰਜਾਬੀਆਂ ਦੀ ਜ਼ਿੰਦਗੀ ਭੈਣ ਦਾ। ਇਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਜਿਹੜੀ ਕਾਲੇ ਛੋਲਿਆਂ ਦੀ ਸਬਜ਼ੀ ਹੈ ਤੁਸੀਂ ਕਹਿਣੇ ਆ, ਤੇ ਵੀ ਸਾਡੇ ਇੱਧਰ ਦਾਲ ਬੋਲਦੇ ਆ, ਵੀ ਦਾਲ ਕਹਿੰਦੇ ਹੈਗੇ। ਤੇ ਸਾਡੇ ਏਰੀਏ 'ਚ ਨਹੀਂ ਦੀਦੀ, ਵੀ ਸਾਡੇ ਕਾਲੇ ਛੋਲਿਆਂ ਦੀ ਜਿਹੜੀ ਸਾਬਤ ਛੋਲਿਆਂ ਦੀ ਬਣਾਉਣੇ ਹੈਗੇ ਉਹਨੂੰ ਤਾਂ ਸਬਜ਼ੀ ਬੋਲਦੇ ਆ, ਤੇ ਜਿਹੜੇ ਛੋਲੇ ਦਲ ਕੇ ਬਣਾਉਣੇ ਆ ਉਹਨੂੰ ਅਸੀਂ ਦਾਲ ਬੋਲਦੇ ਹੈਗੇ ਸਾਡੇ ਏਰੀਏ 'ਚ, ਤੇ ਅਸੀਂ ਤਾਂ ਸਬਜ਼ੀ ਕਹਿਣੇ ਹੈਗੇ। ਇਹ ਮੈਨੂੰ ਕੱਲ੍ਹ ਦੇ ਬਲੌਗ ਤੇ ਦੋ ਕਮੈਂਟ ਆਏ ਸੀਗੇ, ਤਾਂ ਕਰਕੇ ਮੈਂ ਇਹ ਕਮੈਂਟਾਂ ਦਾ ਜਵਾਬ ਦਿੱਤਾ ਹੈਗਾ।
ਤੇ ਹੋਰ ਸਾਰੇ ਬਸ ਤੁਸੀਂ ਕਿਵੇਂ ਹੋ? ਤੇ ਵਧੀਆ ਹੋਵੋਗੇ ਤੇ ਵਧੀਆ ਫੁੱਲ ਵਾਚ ਕਰਿਆ ਕਰੋ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਅੱਗੇ ਸ਼ੇਅਰ ਕਰ ਦਿਆ ਕਰੋ ਪਲੀਜ਼। ਤੇ ਸਾਰਿਆਂ ਨੂੰ ਬੇਨਤੀ ਹੈ। ਤੇ ਇੱਕ ਕਮੈਂਟ ਕੀਤਾ ਸੀ ਸਿਮਰਨਜੀਤ, ਨਾਈਸ ਜੀ। ਹਾਂਜੀ, ਤੁਹਾਡਾ ਵੀ ਧੰਨਵਾਦ, ਮੇਰੇ ਕੱਲ੍ਹ ਵਾਲੇ ਬਲੌਗ ਦੇ ਕਮੈਂਟ ਕਰਿਆ ਸੀਗਾ। ਤੇ ਮਲਕੀਤ ਸਿੰਘ ਜੀ, ਤੁਸੀਂ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਵੀਰ ਜੀ, ਪਲੀਜ਼ ਅੱਗੇ ਸ਼ੇਅਰ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਮੇਰਾ ਬਲੌਗ ਡੇਲੀ ਦੇਖਦੇ ਹੋ ਤੇ ਸਾਰੇ ਸ਼ੇਅਰ ਕਰਿਆ ਕਰੋ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਵੀ ਦੱਸਿਓ ਮੈਨੂੰ ਤੇ ਵੀ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ। ਸਾਰਿਆਂ ਨੂੰ ਗੁੱਡ ਨਾਈਟ। ਤੇ ਅੱਜ ਮੈਂ ਬਲੌਗ ਆਪਦਾ ਨਾਈਟ ਹੈ, ਰਾਤ ਨੂੰ, ਤੇ ਮਿਲਾਂਗੇ ਆਪਾਂ ਕੱਲ੍ਹ ਨੂੰ। ਸਾਰਿਆਂ ਨੂੰ ਬਾਏ, ਗੁੱਡ ਨਾਈਟ। ਤੇ ਸ਼ਾਮ ਦਾ ਟਾਈਮ ਹੋ ਗਿਆ, ਰਾਤ ਦਾ, ਤੇ ਸਾਰਿਆਂ ਨੂੰ ਬਾਏ।